ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਅਮਰ ਸ਼ਹੀਦ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਮੈਮੋਰੀਅਲ ਕਾਲਜ ਆਫ ਫਾਰਮੇਸੀ, ਆਪਾਂ ਕਹਿ ਸਕਦੇ ਹਾਂ ਕਾਲਜ, ਬੇਲਾ ਕਾਲਜ ਦੇ ਵਿੱਚ ਆਪਾਂ ਆਏ ਹੋਏ ਹਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਅੱਜ ਯੂਥ ਕਾਂਗਰਸ ਦੇ ਵੱਲੋਂ ਵੱਡਾ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਨੇ ਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਜਿਹੜੇ ਮੁਕੰਮਲ ਪ੍ਰਬੰਧ ਕੀਤੇ ਗਏ ਆ ਤੇ ਸਾਰਿਆਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣਾ। ਬਣੇ ਰਹੋ ਵੀਡੀਓ ਦੇ ਨਾਲ। ਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਤਿਆਰ ਬਰ ਤਿਆਰ ਨੇ, ਸਾਰੇ ਪ੍ਰਬੰਧ ਕੀਤੇ ਹੋਏ ਆ, ਤੁਸੀਂ ਦੇਖ ਸਕਦੇ ਹੋ।
ਉਹ ਗੱਡੀ ਲਿਆ ਉਹ ਤੇ ਖੜਾ ਅੰਦਰ ਜਾ ਭੱਜ ਕੇ
ਧੰਨ ਧੰਨ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਦੇ ਨਾਮ ਤੇ ਇਹ ਹਾਲ ਬਣਾਇਆ ਗਿਆ ਬੇਲਾ ਕਾਲਜ ਦੇ ਵਿੱਚ, ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਸੋ ਅੱਜ ਰਿਕਾਰਡ ਬਣਾ ਦਿਓ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚ ਕੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੀਆਂ ਤਿਆਰੀਆਂ ਮੁਕੰਮਲ ਨੇ, ਬਸ ਤੁਹਾਡਾ ਇੰਤਜ਼ਾਰ ਹੈ। ਵੱਡਾ ਧੰਨਵਾਦ ਯੂਥ ਕਾਂਗਰਸ ਜ਼ਿਲ੍ਹਾ ਰੂਪਨਗਰ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਯੂਥ ਦੇ ਮੈਂਬਰ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਸਭ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਪਹੁੰਚ ਕੇ ਅੱਜ ਬਲੱਡ ਨੂੰ ਡੋਨੇਟ ਕਰਨਾ ਹੈ। ਖੂਨਦਾਨ ਸਭ ਤੋਂ ਵੱਡਾ ਦਾਨ ਆਪਾਂ ਕਹਿ ਸਕਦੇ ਹਾਂ। ਸ਼ਹੀਦ ਆਜਮ ਭਗਤ ਸਿੰਘ ਜੀ ਨੂੰ ਕੋਟਨ ਕੋਟ ਪ੍ਰਣਾਮ ਆ ਜੀ। ਤੁਸੀਂ ਦੇਖ ਸਕਦੇ ਹੋ ਪਿਛਲੇ ਸਾਲ ਵੀ ਯੂਥ ਕਾਂਗਰਸ ਜ਼ਿਲ੍ਹਾ ਰੂਪਨਗਰ ਵੱਲੋਂ ਜਿਹੜਾ ਕੈਂਪ ਪਸੀਨ ਭਵਨ ਰੋਪੜ ਵਿੱਚ ਲਗਾਇਆ ਗਿਆ ਸੀ ਤੇ ਇਸ ਵਾਰ ਜਿਹੜਾ ਅੱਜ ਬੇਲਾ ਕਾਲਜ ਦੇ ਵਿੱਚ ਆਏ ਹੋਏ ਆ ਤੇ ਤਿਆਰੀਆਂ ਮੁਕੰਮਲ ਹੈ। ਮੈਂ ਬੇਨਤੀ ਕਰਦਾ ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਵੀ ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਜ਼ਰੂਰ ਤੁਸੀਂ ਪਹੁੰਚੋ ਅੱਜ। ਟਾਈਮਿੰਗ ਨੌ ਵਜੇ ਤੋਂ ਦੋ ਵਜੇ ਤੱਕ। ਜੇ ਡੋਨਰ ਵੱਧ ਗਏ ਹੋਰ ਬਲੱਡ ਦੇਣੇ ਵਾਲੇ ਤਾਂ ਟਾਈਮ ਜਿਹੜਾ ਹੋਰ ਵੱਧ ਸਕਦਾ, ਪਰ ਤੁਸੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜ਼ਰੂਰ ਤੁਸੀਂ ਪਹੁੰਚੋ ਬੇਲਾ ਕਾਲਜ, ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਤੇ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਨੇ, ਟੀਮਾਂ ਰੈਡੀ ਨੇ, ਬਸ ਤੁਹਾਡਾ ਇੰਤਜ਼ਾਰ ਹੈ। ਅੱਜ ਜ਼ਰੂਰ ਆਪਾਂ ਇੱਕ ਵੱਡਾ ਰਿਕਾਰਡ ਬਣਾਉਣਾ, ਖੂਨਦਾਨ ਸਭ ਤੋਂ ਵੱਡਾ ਦਾਨ ਕਰਕੇ। ਸੋ ਮੈਂ ਸਾਰੀ ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਆ ਸਾਰੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਖੂਨਦਾਨ ਸਭ ਤੋਂ ਵੱਡਾ ਦਾਨ ਕਰਨ ਦੇ ਲਈ ਪਹੁੰਚਿਓ ਜੀ। ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੈ, ਤੁਸੀਂ ਦੇਖ ਸਕਦੇ ਹੋ।
ਬੇਲਾ ਕਾਲਜ, ਜਿੱਥੇ ਕਿ ਵੱਡੇ ਪ੍ਰਬੰਧ ਕੀਤੇ ਗਏ ਆ। ਸੋ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਸਰਪੰਚ ਸਾਹਿਬ, ਤਿਆਰੀ ਮੁਕੰਮਲ ਆ ਜੀ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਅ, ਪਤਵੰਤੇ ਸੱਜਣ, ਯੂਥ ਕਾਂਗਰਸ ਰੂਪਨਗਰ ਦੇ ਸਾਡੇ ਪ੍ਰਧਾਨ ਨਵਜੀਤ ਸਿੰਘ ਜੀ ਨਵੀ, ਨੌਜਵਾਨ ਵੀਰ ਵੱਡੀ ਗਿਣਤੀ 'ਚ ਪਹੁੰਚ ਰਹੇ, ਬਹੁਤ ਬਹੁਤ ਧੰਨਵਾਦ ਹੈ। ਬਲੱਡ ਡੋਨੇਟ ਕਰ ਰਹੇ ਆ, ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਯੂਥ ਦਾ ਜਿੰਨੇ ਵੀ ਪਹੁੰਚ ਰਹੇ ਆ। ਸੋ ਸਾਰਿਆਂ ਨੂੰ ਬੇਨਤੀ ਕਰਦੇ, ਸਾਰੇ ਜ਼ਰੂਰ ਪਹੁੰਚੋ, ਖੂਨਦਾਨ ਸਭ ਤੋਂ ਵੱਡਾ ਦਾਨ ਕਰਨ ਦੇ ਲਈ। ਸੋ ਸਾਡੇ ਨੌਜਵਾਨ ਵੀਰ ਵੱਡੀ ਗਿਣਤੀ ਦੇ ਵਿੱਚ ਯੋਗਦਾਨ ਪਾ ਰਹੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ, ਤੁਸੀਂ ਪੜ੍ਹ ਸਕਦੇ ਹੋ ਵੀ ਖੂਨਦਾਨ ਕਰਨ ਦੇ ਲਈ ਕੀ ਯੋਗਤਾ ਹੈ, ਆਹ ਲਿਖਿਆ ਹੋਇਆ, ਜ਼ਰੂਰ ਪੜ੍ਹੋ ਤੇ ਵੀਡੀਓ ਦੱਬ ਕੇ ਸ਼ੇਅਰ ਕਰੋ ਤੇ ਖੂਨਦਾਨ ਕਰਨ ਦੇ ਲਈ ਪਹੁੰਚੋ ਵੱਧ ਤੋਂ ਵੱਧ ਗਿਣਤੀ ਦੇ ਵਿੱਚ। ਡੋਨਰ ਦੇ ਲਈ ਜਿਹੜਾ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਕੀਤਾ ਹੋਇਆ, ਨਾਲ ਦੀ ਨਾਲ ਬਲੱਡ ਡੋਨੇਟ ਕਰੋ ਤੇ ਨਾਲ ਦੀ ਨਾਲ ਇਹ ਖੂਨ ਵੀ ਪੂਰਾ ਕਰੋ। ਸੋ ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਮੁੰਡਿਓ, ਕਿੱਦਾਂ ਮਹਿਸੂਸ ਕਰ ਰਹੇ ਆ ਬਲੱਡ ਡੋਨੇਟ ਕਰਕੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ।
ਠੀਕ ਹੈ ਜੀ। ਤੇ ਤੁਸੀਂ ਕਿੰਨੀ ਵਾਰ ਕੀਤਾ?
ਮੈਂ ਤੀਜੀ ਵਾਰ ਹੈ।
ਤੁਹਾਡਾ?
ਫਸਟ ਟਾਈਮ ਸੀ ਜੀ।
ਅੱਛਾ, ਬਹੁਤ ਬਹੁਤ thank you ਬਾਈ, ਜਿੰਨੇ ਵੀ ਡੋਨਰ ਆ ਤੁਹਾਡਾ ਬਹੁਤ ਬਹੁਤ thank you.
ਠੀਕ ਹੈ ਜੀ, ਓਕੇ।
ਅੱਜ ਅਠਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਅਸੀਂ ਬੇਲਾ ਕਾਲਜ ਦੇ ਵਿੱਚ ਰੂਪਨਗਰ ਯੂਥ ਕਾਂਗਰਸ ਵੱਲੋਂ, ਡਿਸਟ੍ਰਿਕਟ ਵੱਲੋਂ ਅਸੀਂ ਬਲੱਡ ਕੈਂਪ ਲਗਵਾ ਰਹੇ ਹਾਂ, ਜਿਹਦੇ ਵਿੱਚ ਅਸੀਂ ਮੈਡੀਕਲ ਚੈੱਕਅਪ ਵੀ ਨਾਲ ਹੈ, ਜਿਨ੍ਹਾਂ ਨੂੰ ਕੋਈ ਟੈਸਟ ਕਰਾਉਣੇ ਆ ਬਲੱਡ ਦੇ, ਉਹ ਵੀ ਹੋ ਨਾਲ ਹੋਣੇ ਆ ਤੇ ਬਹੁਤ ਹੀ ਵਿਸ਼ਾਲ ਬਲੱਡ ਕੈਂਪ ਇੱਥੇ ਲਗਾਇਆ ਜਾ ਰਿਹਾ। ਤੋਂ ਮੈਂ ਸਾਰੇ ਵਿਊਅਰਸ ਨੂੰ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਆ ਕੇ ਖੂਨਦਾਨ ਕਰੋ, ਕਿਉਂਕਿ ਖੂਨਦਾਨ ਇੱਕ ਇਹ ਮਹਾਦਾਨ ਹੈ ਜਿ ਜਿਹੜਾ ਕਿਸੇ ਦੀ ਜਾਨ ਲਈ ਕੰਮ ਆਉਂਦਾ। ਜਦ ਬੰਦਾ ਆਪਣੀ ਜਾਨ ਨਾਲ ਜੂਝ ਰਿਹਾ ਹੁੰਦਾ ਤਾਂ ਤੁਹਾਡਾ ਖੂਨ ਉਹਨੂੰ ਬਚਾਉਣ ਦੇ ਕੰਮ ਆਊਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਆ ਕੇ ਇੱਥੇ ਖੂਨ ਦਾਨ ਕਰਕੇ ਜਾਓ। ਵੀ ਸ਼ਰਨ ਕੌਰ ਹਾਲ ਦੇ ਵਿੱਚ ਬਲੱਡ ਡੋਨੇਸ਼ਨ ਚੱਲਦੀ ਪਈ ਹੈ, ਵੱਧ ਗਿਣਤੀ ਦੇ ਵਿੱਚ ਬੰਦੇ ਆ ਰਹੇ ਹੈ ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਓ ਤੇ ਨਾਲ ਇੱਥੇ ਬਲੱਡ ਡੋਨੇਟ ਕਰੋ। ਸਾਡਾ ਕੈਂਪ ਹੈ ਜਿਹੜਾ ਉਹ ਦੋ ਵਜੇ ਤੱਕ ਚੱਲਣਾ। ਸੋ ਮੈਂ ਸਭ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਇੱਥੇ ਬਲੱਡ ਡੋਨੇਟ ਕਰੋ।